ਇਹ ਮੈਮ ਉਹਨਾਂ ਨਾਲ ਗੱਲਬਾਤ ਕਰਦੇ ਆ, ਮੈਮ ਆ ਰਹੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਵੇਂ ਦਾ ਮਾਹੌਲ ਬਣ ਚੁੱਕਾ ਹੈ ਇਸ ਟਾਈਮ?
ਬਹੁਤ ਅੱਛਾ
ਬਹੁਤ ਵੱਡਾ ਇੱਕ ਦੇਖਣ ਨੂੰ ਮਿਲ ਰਿਹਾ ਰਸ਼।
ਬਹੁਤ ਅੱਛਾ ਮਾਹੌਲ ਹੈ ਵੀਰ। ਤੁਸੀਂ ਦੇਖਿਆ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਵੱਧ ਚੜ੍ਹ ਕੇ ਵੋਟਾਂ ਪਾ ਕੇ ਕਾਂਗਰਸ ਪਾਰਟੀ ਦੇ ਕੈਂਡੀਡੇਟ surinder kaur ਜੀ ਨੂੰ ਜਿਤਾ ਕੇ।
ਮੈਮ, 13-0 ਦਾ ਨਾਰਾ ਲਾਇਆ ਭਗਵੰਤ ਮਾਨ ਨੇ, ਪਰ ਹਾਰ ਦਾ ਮੂੰਹ ਦੇਖਣਾ ਪਿਆ, ਹੁਣ ਜਲੰਧਰ ਆ ਕੇ ਰੁਕੇ, ਕੀ ਕਹਿਣਾ ਚਾਹੁੰਦੇ?
ਜੀ, ਆਉਂਦਿਆਂ ਨੂੰ ਸਾਰੇ ਪੰਜਾਬ ਦੇ ਵਿੱਚ ਕਿਤੇ ਮਰਜ਼ੀ ਰੁਕ ਸਕਦੇ ਹੈ, ਡੈਮੋਕ੍ਰੇਸੀ ਹੈ ਇਹ। ਪਰ ਦੇਖੋ, ਫਤਵਾ ਲੋਕਾਂ ਨੇ ਦੇਣਾ ਹੈ ਔਰ ਲੋਕਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਲੋਕ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦੇਣਗੇ।
ਮੈਮ, ਵੈਸਟ ਦੇ ਵਿੱਚ ਬਹੁਤ ਜ਼ਿਆਦਾ ਨਰਕ ਦੀ ਜ਼ਿੰਦਗੀ ਬਤੀਤ ਕਰ ਰਹੇ ਲੋਕ ਉੱਥੇ, ਕਿਵੇਂ ਦੇਖਦੇ ਹੋ, ਜਿੱਤ ਜਾਂਦੇ ਕਿਵੇਂ ਦਾ ਮਾਹੌਲ ਬਣ ਸਕਦਾ?
ਦੇਖੋ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੀ ਜ਼ਿੰਮੇਵਾਰੀ ਸੀ ਲੋਕਾਂ ਨੂੰ ਬੇਸਿਕ ਇਨਫਰਾਸਟ੍ਰਕਚਰ ਦੇਣ ਦੀ, ਤੇ ਜੋ ਉਹਨਾਂ ਦੀਆਂ ਨਾਕਾਮਯਾਬੀਆਂ ਹੈ, ਉਹਦਾ ਜਵਾਬ ਆਉਣ ਵਾਲੀ 10 ਤਰੀਕ ਨੂੰ ਲੋਕ ਦੇ ਦੇਣਗੇ।
ਮੈਮ, ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਕੱਲ ਤੁਹਾਨੂੰ ਪਤਾ ਵਾ ਇੱਥੇ ਲੁਧਿਆਣੇ ਦੇ ਵਿੱਚ ਇੱਕ ਵਾਰ ਕਿਤੇ, ਕਿਵੇਂ ਦੇਖਦੇ?
ਇਹ ਆਮ ਆਦਮੀ ਪਾਰਟੀ ਨੇ ਜੋ ਅਮਨ ਕਾਨੂੰਨ ਦੀ ਸਥਿਤੀ ਦਾ ਸੱਤਿਆਨਾਸ਼ ਕਰਤਾ ਹੈ, ਇਹ ਉਹਦੀ ਇੱਕ ਐਗਜ਼ਾਮਪਲ ਹੈ ਲੁਧਿਆਣੇ ਦਾ ਵਾਰ।
Thank you ma'am. ਜਿਹੜਾ ਕਹਿ ਰਹੇ ਕਿ ਲਾਅ ਐਂਡ ਆਰਡਰ ਦਾ ਬਿਲਕੁਲ ਹੀ ਬੇੜਾ ਗਰਕ ਹੋ ਚੁੱਕਾ ਵਾ ਪੰਜਾਬ ਦੇ ਵਿੱਚ, ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਮੈਮ ਉਹਨਾਂ ਨਾਲ ਗੱਲਬਾਤ ਕਰਦੇ ਆ, ਮੈਮ ਆ ਰਹੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਵੇਂ ਦਾ ਮਾਹੌਲ ਬਣ ਚੁੱਕਾ ਹੈ ਇਸ ਟਾਈਮ?
ਬਹੁਤ ਅੱਛਾ
ਬਹੁਤ ਵੱਡਾ ਇੱਕ ਦੇਖਣ ਨੂੰ ਮਿਲ ਰਿਹਾ ਰਸ਼।
ਬਹੁਤ ਅੱਛਾ ਮਾਹੌਲ ਹੈ ਵੀਰ। ਤੁਸੀਂ ਦੇਖਿਆ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਵੱਧ ਚੜ੍ਹ ਕੇ ਵੋਟਾਂ ਪਾ ਕੇ ਕਾਂਗਰਸ ਪਾਰਟੀ ਦੇ ਕੈਂਡੀਡੇਟ surinder kaur ਜੀ ਨੂੰ ਜਿਤਾ ਕੇ।
ਮੈਮ, 13-0 ਦਾ ਨਾਰਾ ਲਾਇਆ ਭਗਵੰਤ ਮਾਨ ਨੇ, ਪਰ ਹਾਰ ਦਾ ਮੂੰਹ ਦੇਖਣਾ ਪਿਆ, ਹੁਣ ਜਲੰਧਰ ਆ ਕੇ ਰੁਕੇ, ਕੀ ਕਹਿਣਾ ਚਾਹੁੰਦੇ?
ਜੀ, ਆਉਂਦਿਆਂ ਨੂੰ ਸਾਰੇ ਪੰਜਾਬ ਦੇ ਵਿੱਚ ਕਿਤੇ ਮਰਜ਼ੀ ਰੁਕ ਸਕਦੇ ਹੈ, ਡੈਮੋਕ੍ਰੇਸੀ ਹੈ ਇਹ। ਪਰ ਦੇਖੋ, ਫਤਵਾ ਲੋਕਾਂ ਨੇ ਦੇਣਾ ਹੈ ਔਰ ਲੋਕਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਲੋਕ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦੇਣਗੇ।
ਮੈਮ, ਵੈਸਟ ਦੇ ਵਿੱਚ ਬਹੁਤ ਜ਼ਿਆਦਾ ਨਰਕ ਦੀ ਜ਼ਿੰਦਗੀ ਬਤੀਤ ਕਰ ਰਹੇ ਲੋਕ ਉੱਥੇ, ਕਿਵੇਂ ਦੇਖਦੇ ਹੋ, ਜਿੱਤ ਜਾਂਦੇ ਕਿਵੇਂ ਦਾ ਮਾਹੌਲ ਬਣ ਸਕਦਾ?
ਦੇਖੋ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੀ ਜ਼ਿੰਮੇਵਾਰੀ ਸੀ ਲੋਕਾਂ ਨੂੰ ਬੇਸਿਕ ਇਨਫਰਾਸਟ੍ਰਕਚਰ ਦੇਣ ਦੀ, ਤੇ ਜੋ ਉਹਨਾਂ ਦੀਆਂ ਨਾਕਾਮਯਾਬੀਆਂ ਹੈ, ਉਹਦਾ ਜਵਾਬ ਆਉਣ ਵਾਲੀ 10 ਤਰੀਕ ਨੂੰ ਲੋਕ ਦੇ ਦੇਣਗੇ।
ਮੈਮ, ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਕੱਲ ਤੁਹਾਨੂੰ ਪਤਾ ਵਾ ਇੱਥੇ ਲੁਧਿਆਣੇ ਦੇ ਵਿੱਚ ਇੱਕ ਵਾਰ ਕਿਤੇ, ਕਿਵੇਂ ਦੇਖਦੇ?
ਇਹ ਆਮ ਆਦਮੀ ਪਾਰਟੀ ਨੇ ਜੋ ਅਮਨ ਕਾਨੂੰਨ ਦੀ ਸਥਿਤੀ ਦਾ ਸੱਤਿਆਨਾਸ਼ ਕਰਤਾ ਹੈ, ਇਹ ਉਹਦੀ ਇੱਕ ਐਗਜ਼ਾਮਪਲ ਹੈ ਲੁਧਿਆਣੇ ਦਾ ਵਾਰ।
Thank you ma'am. ਜਿਹੜਾ ਕਹਿ ਰਹੇ ਕਿ ਲਾਅ ਐਂਡ ਆਰਡਰ ਦਾ ਬਿਲਕੁਲ ਹੀ ਬੇੜਾ ਗਰਕ ਹੋ ਚੁੱਕਾ ਵਾ ਪੰਜਾਬ ਦੇ ਵਿੱਚ, ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਮੈਮ ਉਹਨਾਂ ਨਾਲ ਗੱਲਬਾਤ ਕਰਦੇ ਆ, ਮੈਮ ਆ ਰਹੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਵੇਂ ਦਾ ਮਾਹੌਲ ਬਣ ਚੁੱਕਾ ਹੈ ਇਸ ਟਾਈਮ?
ਬਹੁਤ ਅੱਛਾ
ਬਹੁਤ ਵੱਡਾ ਇੱਕ ਦੇਖਣ ਨੂੰ ਮਿਲ ਰਿਹਾ ਰਸ਼।
ਬਹੁਤ ਅੱਛਾ ਮਾਹੌਲ ਹੈ ਵੀਰ। ਤੁਸੀਂ ਦੇਖਿਆ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਵੱਧ ਚੜ੍ਹ ਕੇ ਵੋਟਾਂ ਪਾ ਕੇ ਕਾਂਗਰਸ ਪਾਰਟੀ ਦੇ ਕੈਂਡੀਡੇਟ surinder kaur ਜੀ ਨੂੰ ਜਿਤਾ ਕੇ।
ਮੈਮ, 13-0 ਦਾ ਨਾਰਾ ਲਾਇਆ ਭਗਵੰਤ ਮਾਨ ਨੇ, ਪਰ ਹਾਰ ਦਾ ਮੂੰਹ ਦੇਖਣਾ ਪਿਆ, ਹੁਣ ਜਲੰਧਰ ਆ ਕੇ ਰੁਕੇ, ਕੀ ਕਹਿਣਾ ਚਾਹੁੰਦੇ?
ਜੀ ਆਉਂਦਿਆਂ ਨੂੰ ਸਾਰੇ ਪੰਜਾਬ ਦੇ ਵਿੱਚ ਕਿਤੇ ਮਰਜ਼ੀ ਰੁਕ ਸਕਦੇ ਹੈ, ਡੈਮੋਕ੍ਰੇਸੀ ਹੈ ਇਹ। ਪਰ ਦੇਖੋ, ਫਤਵਾ ਲੋਕਾਂ ਨੇ ਦੇਣਾ ਹੈ ਔਰ ਲੋਕਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਲੋਕ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦੇਣਗੇ।
ਮੈਮ, ਵੈਸਟ ਦੇ ਵਿੱਚ ਬਹੁਤ ਜ਼ਿਆਦਾ ਨਰਕ ਦੀ ਜ਼ਿੰਦਗੀ ਬਤੀਤ ਕਰ ਰਹੇ ਲੋਕ, ਉੱਥੇ ਕਿਵੇਂ ਦੇਖਦੇ ਹੋ, ਜਿੱਤ ਜਾਂਦੇ ਕਿਵੇਂ ਦਾ ਮਾਹੌਲ ਬਣ ਸਕਦਾ?
ਦੇਖੋ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੀ ਜ਼ਿੰਮੇਵਾਰੀ ਸੀ ਲੋਕਾਂ ਨੂੰ ਬੇਸਿਕ ਇਨਫਰਾਸਟ੍ਰਕਚਰ ਦੇਣ ਦੀ, ਤੇ ਜੋ ਉਹਨਾਂ ਦੀਆਂ ਨਾਕਾਮਯਾਬੀਆਂ ਹੈ, ਉਹਦਾ ਜਵਾਬ ਆਉਣ ਵਾਲੀ 10 ਤਰੀਕ ਨੂੰ ਲੋਕ ਦੇ ਦੇਣਗੇ।
ਮੈਮ, ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਕੱਲ ਤੁਹਾਨੂੰ ਪਤਾ ਵਾ ਉੱਥੇ ਲੁਧਿਆਣੇ ਦੇ ਵਿੱਚ ਇੱਕ ਵਾਰ ਕਿਤੇ, ਕਿਵੇਂ ਦੇਖਦੇ?
ਇਹ ਆਮ ਆਦਮੀ ਪਾਰਟੀ ਨੇ ਜੋ ਅਮਨ ਕਾਨੂੰਨ ਦੀ ਸਥਿਤੀ ਦਾ ਸੱਤਿਆਨਾਸ਼ ਕਰਤਾ ਹੈ, ਇਹ ਉਹਦੀ ਐਗਜ਼ਾਮਪਲ ਹੈ ਲੁਧਿਆਣੇ ਦਾ ਵਾਰ।
Thank you ma'am. ਜਿਹੜਾ ਕਹਿ ਰਹੇ ਕਿ ਲਾਅ ਐਂਡ ਆਰਡਰ ਦਾ ਬਿਲਕੁਲ ਹੀ ਬੇੜਾ ਗਰਕ ਹੋ ਚੁੱਕਾ ਵਾ ਪੰਜਾਬ ਦੇ ਵਿੱਚ। ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਤੇ ਆਸ ਕਰ
ਇਹ ਮੈਮ, ਉਹਨਾਂ ਨਾਲ ਗੱਲਬਾਤ ਕਰਦੇ ਆ, ਮੈਮ ਆ ਰਹੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਵੇਂ ਦਾ ਮਾਹੌਲ ਬਣ ਚੁੱਕਾ ਹੈ ਇਸ ਟਾਈਮ?
ਬਹੁਤ ਅੱਛਾ
ਬਹੁਤ ਵੱਡਾ ਇੱਕ ਦੇਖਣ ਨੂੰ ਮਿਲ ਰਿਹਾ ਰਸ਼।
ਬਹੁਤ ਅੱਛਾ ਮਾਹੌਲ ਹੈ ਵੀਰ। ਤੁਸੀਂ ਦੇਖਿਆ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਵੱਧ ਚੜ੍ਹ ਕੇ ਵੋਟਾਂ ਪਾ ਕੇ ਕਾਂਗਰਸ ਪਾਰਟੀ ਦੇ ਕੈਂਡੀਡੇਟ surinder kaur ਜੀ ਨੂੰ ਜਿਤਾ ਕੇ।
ਮੈਮ, 13-0 ਦਾ ਨਾਰਾ ਲਾਇਆ ਭਗਵੰਤ ਮਾਨ ਨੇ, ਪਰ ਹਾਰ ਦਾ ਮੂੰਹ ਦੇਖਣਾ ਪਿਆ, ਜਲੰਧਰ ਆ ਕੇ ਰੁਕੇ, ਕੀ ਕਹਿਣਾ ਚਾਹੁੰਦੇ?
ਜੀ ਆਉਂਦਿਆਂ ਨੂੰ ਸਾਰੇ ਪੰਜਾਬ ਦੇ ਵਿੱਚ ਕਿਤੇ ਮਰਜ਼ੀ ਰੁਕ ਸਕਦੇ ਹੈ, ਡੈਮੋਕ੍ਰੇਸੀ ਹੈ ਇਹ। ਪਰ ਦੇਖੋ, ਫਤਵਾ ਲੋਕਾਂ ਨੇ ਦੇਣਾ ਹੈ ਔਰ ਲੋਕਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਲੋਕ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦੇਣਗੇ।
ਮੈਮ, ਵੈਸਟ ਦੇ ਵਿੱਚ ਬਹੁਤ ਜ਼ਿਆਦਾ ਨਰਕ ਦੀ ਜ਼ਿੰਦਗੀ ਬਤੀਤ ਕਰ ਰਹੇ ਲੋਕ, ਉੱਥੇ ਕਿਵੇਂ ਦੇਖਦੇ ਹੋ, ਜਿੱਤ ਜਾਂਦੇ ਕਿਵੇਂ ਦਾ ਮਾਹੌਲ ਬਣ ਸਕਦਾ?
ਦੇਖੋ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੀ ਜ਼ਿੰਮੇਵਾਰੀ ਸੀ ਲੋਕਾਂ ਨੂੰ ਬੇਸਿਕ ਇਨਫਰਾਸਟ੍ਰਕਚਰ ਦੇਣ ਦੀ, ਤੇ ਜੋ ਉਹਨਾਂ ਦੀਆਂ ਨਾਕਾਮਯਾਬੀਆਂ ਹੈ, ਉਹਦਾ ਜਵਾਬ ਆਉਣ ਵਾਲੀ 10 ਤਰੀਕ ਨੂੰ ਲੋਕ ਦੇ ਦੇਣਗੇ।
ਮੈਮ, ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਕੱਲ ਤੁਹਾਨੂੰ ਪਤਾ ਵਾ ਉੱਥੇ ਲੁਧਿਆਣੇ ਦੇ ਵਿੱਚ ਇੱਕ ਵਾਰ ਕਿਤੇ, ਕਿਵੇਂ ਦੇਖਦੇ?
ਇਹ ਆਮ ਆਦਮੀ ਪਾਰਟੀ ਨੇ ਜੋ ਅਮਨ ਕਾਨੂੰਨ ਦੀ ਸਥਿਤੀ ਦਾ ਸੱਤਿਆਨਾਸ਼ ਕਰਤਾ ਹੈ, ਇਹ ਉਹਦੀ ਐਗਜ਼ਾਮਪਲ ਹੈ ਲੁਧਿਆਣੇ ਦਾ ਵਾਰ।
Thank you ma'am. ਜਿਹੜਾ ਕਹਿ ਰਹੇ ਕਿ ਲਾਅ ਐਂਡ ਆਰਡਰ ਦਾ ਬਿਲਕੁਲ ਹੀ ਬੇੜਾ ਗਰਕ ਹੋ ਚੁੱਕਾ ਵਾ ਪੰਜਾਬ ਦੇ ਵਿੱਚ। ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਤੇ ਆਸ ਕਰ
ਇਹ ਮੈਮ, ਉਹਨਾਂ ਨਾਲ ਗੱਲਬਾਤ ਕਰਦੇ ਆ, ਮੈਮ ਆ ਰਹੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਵੇਂ ਦਾ ਮਾਹੌਲ ਬਣ ਚੁੱਕਾ ਹੈ ਇਸ ਟਾਈਮ?
ਬਹੁਤ ਅੱਛਾ
ਬਹੁਤ ਵੱਡਾ ਇੱਕ ਦੇਖਣ ਨੂੰ ਮਿਲ ਰਿਹਾ ਰਸ਼।
ਬਹੁਤ ਅੱਛਾ ਮਾਹੌਲ ਹੈ ਵੀਰ। ਤੁਸੀਂ ਦੇਖਿਆ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਵੱਧ ਚੜ੍ਹ ਕੇ ਵੋਟਾਂ ਪਾ ਕੇ ਕਾਂਗਰਸ ਪਾਰਟੀ ਦੇ ਕੈਂਡੀਡੇਟ surinder kaur ਜੀ ਨੂੰ ਜਿਤਾ ਕੇ।
ਮੈਮ, 13-0 ਦਾ ਨਾਰਾ ਲਾਇਆ ਭਗਵੰਤ ਮਾਨ ਨੇ, ਪਰ ਹਾਰ ਦਾ ਮੂੰਹ ਦੇਖਣਾ ਪਿਆ, ਜਲੰਧਰ ਆ ਕੇ ਰੁਕੇ, ਕੀ ਕਹਿਣਾ ਚਾਹੁੰਦੇ?
ਜੀ ਆਉਂਦਿਆਂ ਨੂੰ ਸਾਰੇ ਪੰਜਾਬ ਦੇ ਵਿੱਚ ਕਿਤੇ ਮਰਜ਼ੀ ਰੁਕ ਸਕਦੇ ਹੈ, ਡੈਮੋਕ੍ਰੇਸੀ ਹੈ ਇਹ। ਪਰ ਦੇਖੋ, ਫਤਵਾ ਲੋਕਾਂ ਨੇ ਦੇਣਾ ਹੈ ਔਰ ਲੋਕਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਲੋਕ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦੇਣਗੇ।
ਮੈਮ, ਵੈਸਟ ਦੇ ਵਿੱਚ ਬਹੁਤ ਜ਼ਿਆਦਾ ਨਰਕ ਦੀ ਜ਼ਿੰਦਗੀ ਬਤੀਤ ਕਰ ਰਹੇ ਲੋਕ, ਉੱਥੇ ਕਿਵੇਂ ਦੇਖਦੇ ਹੋ, ਜਿੱਤ ਜਾਂਦੇ ਕਿਵੇਂ ਦਾ ਮਾਹੌਲ ਬਣ ਸਕਦਾ?
ਦੇਖੋ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੀ ਜ਼ਿੰਮੇਵਾਰੀ ਸੀ ਲੋਕਾਂ ਨੂੰ ਬੇਸਿਕ ਇਨਫਰਾਸਟ੍ਰਕਚਰ ਦੇਣ ਦੀ, ਤੇ ਜੋ ਉਹਨਾਂ ਦੀਆਂ ਨਾਕਾਮਯਾਬੀਆਂ ਹੈ, ਉਹਦਾ ਜਵਾਬ ਆਉਣ ਵਾਲੀ 10 ਤਰੀਕ ਨੂੰ ਲੋਕ ਦੇ ਦੇਣਗੇ।
ਮੈਮ, ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਕੱਲ ਤੁਹਾਨੂੰ ਪਤਾ ਵਾ ਉੱਥੇ ਲੁਧਿਆਣੇ ਦੇ ਵਿੱਚ ਇੱਕ ਵਾਰ ਕਿਤੇ, ਕਿਵੇਂ ਦੇਖਦੇ?
ਇਹ ਆਮ ਆਦਮੀ ਪਾਰਟੀ ਨੇ ਜੋ ਅਮਨ ਕਾਨੂੰਨ ਦੀ ਸਥਿਤੀ ਦਾ ਸੱਤਿਆਨਾਸ਼ ਕਰਤਾ ਹੈ, ਇਹ ਉਹਦੀ ਐਗਜ਼ਾਮਪਲ ਹੈ ਲੁਧਿਆਣੇ ਦਾ ਵਾਰ।
Thank you ma'am.
ਜਿਹੜਾ ਕਹਿ ਰਹੇ ਕਿ ਲਾਅ ਐਂਡ ਆਰਡਰ ਦਾ ਬਿਲਕੁਲ ਹੀ ਬੇੜਾ ਗਰਕ ਹੋ ਚੁੱਕਾ ਵਾ ਪੰਜਾਬ ਦੇ ਵਿੱਚ। ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਤੇ ਆਸ ਕਰ
ਇਹ ਮੈਮ ਉਹਨਾਂ ਨਾਲ ਗੱਲਬਾਤ ਕਰਦੇ ਆ, ਮੈਮ ਆ ਰਹੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਵੇਂ ਦਾ ਮਾਹੌਲ ਬਣ ਚੁੱਕਾ ਹੈ ਇਸ ਟਾਈਮ?
ਬਹੁਤ ਅੱਛਾ
ਬਹੁਤ ਵੱਡਾ ਇੱਕ ਦੇਖਣ ਨੂੰ ਮਿਲ ਰਿਹਾ ਰਸ਼।
ਬਹੁਤ ਅੱਛਾ ਮਾਹੌਲ ਹੈ ਵੀਰ। ਤੁਸੀਂ ਦੇਖਿਆ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਵੱਧ ਚੜ੍ਹ ਕੇ ਵੋਟਾਂ ਪਾ ਕੇ ਕਾਂਗਰਸ ਪਾਰਟੀ ਦੇ ਕੈਂਡੀਡੇਟ surinder kaur ਜੀ ਨੂੰ ਜਿਤਾ ਕੇ।
ਮੈਮ, 13-0 ਦਾ ਨਾਰਾ ਲਾਇਆ ਭਗਵੰਤ ਮਾਨ ਨੇ, ਪਰ ਹਾਰ ਦਾ ਮੂੰਹ ਦੇਖਣਾ ਪਿਆ, ਹੁਣ ਜਲੰਧਰ ਆ ਕੇ ਰੁਕੇ, ਕੀ ਕਹਿਣਾ ਚਾਹੁੰਦੇ?
ਜੀ, ਆਉਂਦਿਆਂ ਨੂੰ ਸਾਰੇ ਪੰਜਾਬ ਦੇ ਵਿੱਚ ਕਿਤੇ ਮਰਜ਼ੀ ਰੁਕ ਸਕਦੇ ਆ, ਡੈਮੋਕ੍ਰੇਸੀ ਹੈ ਇਹ। ਪਰ ਦੇਖੋ, ਫਤਵਾ ਲੋਕਾਂ ਨੇ ਦੇਣਾ ਹੈ ਔਰ ਲੋਕਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਲੋਕ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦੇਣਗੇ।
ਅੱਜ ਉਹਨੂੰ
ਮੈਮ, ਵੈਸਟ ਦੇ ਵਿੱਚ ਬਹੁਤ ਜ਼ਿਆਦਾ ਨਰਕ ਦੀ ਜ਼ਿੰਦਗੀ ਬਤੀਤ ਕਰ ਰਹੇ ਲੋਕ, ਉੱਥੇ ਕਿਵੇਂ ਦੇਖਦੇ ਜੀ, ਜਿੱਤ ਜਾਂਦੇ ਕਿਵੇਂ ਦਾ ਮਾਹੌਲ ਬਣ ਸਕਦਾ?
ਦੇਖੋ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੀ ਜ਼ਿੰਮੇਵਾਰੀ ਸੀ ਲੋਕਾਂ ਨੂੰ ਬੇਸਿਕ ਇਨਫਰਾਸਟ੍ਰਕਚਰ ਦੇਣ ਦੀ, ਤੇ ਜੋ ਉਹਨਾਂ ਦੀਆਂ ਨਾਕਾਮਯਾਬੀਆਂ ਹੈ, ਉਹਦਾ ਜਵਾਬ ਆਉਣ ਵਾਲੀ 10 ਤਰੀਕ ਨੂੰ ਲੋਕ ਦੇ ਦੇਣਗੇ।
ਮੈਮ, ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਕੱਲ ਤੁਹਾਨੂੰ ਪਤਾ ਵਾ ਇੱਥੇ ਲੁਧਿਆਣੇ ਦੇ ਵਿੱਚ ਇੱਕ ਵਾਰ ਕਿਤੇ, ਕਿਵੇਂ ਦੇਖਦੇ?
ਇਹ ਆਮ ਆਦਮੀ ਪਾਰਟੀ ਨੇ ਜੋ ਅਮਨ ਕਾਨੂੰਨ ਦੀ ਸਥਿਤੀ ਦਾ ਸੱਤਿਆਨਾਸ਼ ਕਰਤਾ ਹੈ, ਇਹ ਉਹਦੀ ਇੱਕ ਐਗਜ਼ਾਮਪਲ ਹੈ ਲੁਧਿਆਣੇ ਦਾ ਵਾਰ।
Thank you ma'am. ਜਿਹੜਾ ਕਹਿ ਰਹੇ ਕਿ ਲਾਅ ਐਂਡ ਆਰਡਰ ਦਾ ਬਿਲਕੁਲ ਹੀ ਬੇੜਾ ਗਰਕ ਹੋ ਚੁੱਕਾ ਵਾ ਪੰਜਾਬ ਦੇ ਵਿੱਚ। ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਤੇ ਆਸ ਕਰ
ਇਹ ਮੈਮ ਉਹਨਾਂ ਨਾਲ ਗੱਲਬਾਤ ਕਰਦੇ ਆ, ਮੈਮ ਆ ਰਹੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਵੇਂ ਦਾ ਮਾਹੌਲ ਬਣ ਚੁੱਕਾ ਹੈ ਇਸ ਟਾਈਮ?
ਬਹੁਤ ਅੱਛਾ
ਬਹੁਤ ਵੱਡਾ ਇੱਕ ਦੇਖਣ ਨੂੰ ਮਿਲ ਰਿਹਾ ਰਸ਼।
ਬਹੁਤ ਅੱਛਾ ਮਾਹੌਲ ਹੈ ਵੀਰ। ਤੁਸੀਂ ਦੇਖਿਆ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਵੱਧ ਚੜ੍ਹ ਕੇ ਵੋਟਾਂ ਪਾ ਕੇ ਕਾਂਗਰਸ ਪਾਰਟੀ ਦੇ ਕੈਂਡੀਡੇਟ surinder kaur ਜੀ ਨੂੰ ਜਿਤਾ ਕੇ।
ਮੈਮ, 13-0 ਦਾ ਨਾਰਾ ਲਾਇਆ ਭਗਵੰਤ ਮਾਨ ਨੇ, ਪਰ ਹਾਰ ਦਾ ਮੂੰਹ ਦੇਖਣਾ ਪਿਆ, ਹੁਣ ਜਲੰਧਰ ਆ ਕੇ ਰੁਕੇ, ਕੀ ਕਹਿਣਾ ਚਾਹੁੰਦੇ?
ਜੀ, ਆਉਂਦਿਆਂ ਨੂੰ ਸਾਰੇ ਪੰਜਾਬ ਦੇ ਵਿੱਚ ਕਿਤੇ ਮਰਜ਼ੀ ਰੁਕ ਸਕਦੇ ਆ, ਡੈਮੋਕ੍ਰੇਸੀ ਹੈ ਇਹ। ਪਰ ਦੇਖੋ, ਫਤਵਾ ਲੋਕਾਂ ਨੇ ਦੇਣਾ ਹੈ ਔਰ ਲੋਕਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਲੋਕ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦੇਣਗੇ।
ਮੈਮ, ਵੈਸਟ ਦੇ ਵਿੱਚ ਬਹੁਤ ਜ਼ਿਆਦਾ ਨਰਕ ਦੀ ਜ਼ਿੰਦਗੀ ਬਤੀਤ ਕਰ ਰਹੇ ਲੋਕ, ਉੱਥੇ ਕਿਵੇਂ ਦੇਖਦੇ ਜੀ, ਜਿੱਤ ਜਾਂਦੇ ਕਿਵੇਂ ਦਾ ਮਾਹੌਲ ਬਣ ਸਕਦਾ?
ਦੇਖੋ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੀ ਜ਼ਿੰਮੇਵਾਰੀ ਸੀ ਲੋਕਾਂ ਨੂੰ ਬੇਸਿਕ ਇਨਫਰਾਸਟ੍ਰਕਚਰ ਦੇਣ ਦੀ, ਤੇ ਜੋ ਉਹਨਾਂ ਦੀਆਂ ਨਾਕਾਮਯਾਬੀਆਂ ਹੈ, ਉਹਦਾ ਜਵਾਬ ਆਉਣ ਵਾਲੀ 10 ਤਰੀਕ ਨੂੰ ਲੋਕ ਦੇ ਦੇਣਗੇ।
ਮੈਮ, ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਕੱਲ ਤੁਹਾਨੂੰ ਪਤਾ ਵਾ ਇੱਥੇ ਲੁਧਿਆਣੇ ਦੇ ਵਿੱਚ ਇੱਕ ਵਾਰ ਕਿਤੇ, ਕਿਵੇਂ ਦੇਖਦੇ?
ਇਹ ਆਮ ਆਦਮੀ ਪਾਰਟੀ ਨੇ ਜੋ ਅਮਨ ਕਾਨੂੰਨ ਦੀ ਸਥਿਤੀ ਦਾ ਸੱਤਿਆਨਾਸ਼ ਕਰਤਾ ਹੈ, ਇਹ ਉਹਦੀ ਇੱਕ ਐਗਜ਼ਾਮਪਲ ਹੈ ਲੁਧਿਆਣੇ ਦਾ ਵਾਰ।
Thank you ma'am. ਜਿਹੜਾ ਕਹਿ ਰਹੇ ਕਿ ਲਾਅ ਐਂਡ ਆਰਡਰ ਦਾ ਬਿਲਕੁਲ ਹੀ ਬੇੜਾ ਗਰਕ ਹੋ ਚੁੱਕਾ ਵਾ ਪੰਜਾਬ ਦੇ ਵਿੱਚ। ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਤੇ ਆਸ ਕਰ
ਇਹ ਮੈਮ ਉਹਨਾਂ ਨਾਲ ਗੱਲਬਾਤ ਕਰਦੇ ਆ, ਮੈਮ ਆ ਰਹੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਵੇਂ ਦਾ ਮਾਹੌਲ ਬਣ ਚੁੱਕਾ ਹੈ ਇਸ ਟਾਈਮ?
ਬਹੁਤ ਅੱਛਾ
ਬਹੁਤ ਵੱਡਾ ਇੱਕ ਦੇਖਣ ਨੂੰ ਮਿਲ ਰਿਹਾ ਰਸ਼।
ਬਹੁਤ ਅੱਛਾ ਮਾਹੌਲ ਹੈ ਵੀਰ। ਤੁਸੀਂ ਦੇਖਿਆ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਵੱਧ ਚੜ੍ਹ ਕੇ ਵੋਟਾਂ ਪਾ ਕੇ ਕਾਂਗਰਸ ਪਾਰਟੀ ਦੇ ਕੈਂਡੀਡੇਟ surinder kaur ਜੀ ਨੂੰ ਜਿਤਾ ਕੇ।
ਮੈਮ, 13-0 ਦਾ ਨਾਰਾ ਲਾਇਆ ਭਗਵੰਤ ਮਾਨ ਨੇ, ਪਰ ਹਾਰ ਦਾ ਮੂੰਹ ਦੇਖਣਾ ਪਿਆ, ਹੁਣ ਜਲੰਧਰ ਆ ਕੇ ਰੁਕੇ, ਕੀ ਕਹਿਣਾ ਚਾਹੁੰਦੇ?
ਜੀ, ਆਉਂਦਿਆਂ ਨੂੰ ਸਾਰੇ ਪੰਜਾਬ ਦੇ ਵਿੱਚ ਕਿਤੇ ਮਰਜ਼ੀ ਰੁਕ ਸਕਦੇ ਆ, ਡੈਮੋਕ੍ਰੇਸੀ ਹੈ ਇਹ, ਪਰ ਦੇਖੋ, ਫਤਵਾ ਲੋਕਾਂ ਨੇ ਦੇਣਾ ਹੈ ਔਰ ਲੋਕਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਲੋਕ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦੇਣਗੇ।
ਮੈਮ, ਵੈਸਟ ਦੇ ਵਿੱਚ ਬਹੁਤ ਜ਼ਿਆਦਾ ਨਰਕ ਦੀ ਜ਼ਿੰਦਗੀ ਬਤੀਤ ਕਰ ਰਹੇ ਲੋਕ, ਉੱਥੇ ਕਿਵੇਂ ਦੇਖਦੇ ਹੋ, ਜਿੱਤ ਜਾਂਦੇ ਕਿਵੇਂ ਦਾ ਮਾਹੌਲ ਬਣ ਸਕਦਾ?
ਦੇਖੋ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੀ ਜ਼ਿੰਮੇਵਾਰੀ ਸੀ ਲੋਕਾਂ ਨੂੰ ਬੇਸਿਕ ਇਨਫਰਾਸਟ੍ਰਕਚਰ ਦੇਣ ਦੀ, ਤੇ ਜੋ ਉਹਨਾਂ ਦੀਆਂ ਨਾਕਾਮਯਾਬੀਆਂ ਹੈ, ਉਹਦਾ ਜਵਾਬ ਆਉਣ ਵਾਲੀ 10 ਤਰੀਕ ਨੂੰ ਲੋਕ ਦੇ ਦੇਣਗੇ।
ਮੈਮ, ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਕੱਲ ਤੁਹਾਨੂੰ ਪਤਾ ਵਾ ਉੱਥੇ ਲੁਧਿਆਣੇ ਦੇ ਵਿੱਚ ਇੱਕ ਵਾਰ ਕਿਤੇ, ਕਿਵੇਂ ਦੇਖਦੇ?
ਇਹ ਆਮ ਆਦਮੀ ਪਾਰਟੀ ਨੇ ਜੋ ਅਮਨ ਕਾਨੂੰਨ ਦੀ ਸਥਿਤੀ ਦਾ ਸੱਤਿਆਨਾਸ਼ ਕਰਤਾ ਹੈ, ਇਹ ਉਹਦੀ ਇੱਕ ਐਗਜ਼ਾਮਪਲ ਹੈ ਲੁਧਿਆਣੇ ਦਾ ਵਾਰ।
Thank you ma'am. ਜਿਹੜਾ ਕਹਿ ਰਹੇ ਕਿ ਲਾਅ ਐਂਡ ਆਰਡਰ ਦਾ ਬਿਲਕੁਲ ਹੀ ਬੇੜਾ ਗਰਕ ਹੋ ਚੁੱਕਾ ਵਾ ਪੰਜਾਬ ਦੇ ਵਿੱਚ। ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਤੇ ਆਸ ਕਰ
ਇਹ ਮੈਮ, ਉਹਨਾਂ ਨਾਲ ਗੱਲਬਾਤ ਕਰਦੇ ਆ, ਮੈਮ ਆ ਰਹੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਵੇਂ ਦਾ ਮਾਹੌਲ ਬਣ ਚੁੱਕਾ ਹੈ ਇਸ ਟਾਈਮ?
ਬਹੁਤ ਅੱਛਾ
ਬਹੁਤ ਵੱਡਾ ਇੱਕ ਦੇਖਣ ਨੂੰ ਮਿਲ ਰਿਹਾ ਰਸ਼।
ਬਹੁਤ ਅੱਛਾ ਮਾਹੌਲ ਹੈ ਵੀਰ। ਤੁਸੀਂ ਦੇਖਿਆ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਵੱਧ ਚੜ੍ਹ ਕੇ ਵੋਟਾਂ ਪਾ ਕੇ ਕਾਂਗਰਸ ਪਾਰਟੀ ਦੇ ਕੈਂਡੀਡੇਟ surinder kaur ਜੀ ਨੂੰ ਜਿਤਾ ਕੇ।
ਮੈਮ, 13-0 ਦਾ ਨਾਰਾ ਲਾਇਆ ਭਗਵੰਤ ਮਾਨ ਨੇ, ਪਰ ਹਾਰ ਦਾ ਮੂੰਹ ਦੇਖਣਾ ਪਿਆ, ਹੁਣ ਜਲੰਧਰ ਆ ਕੇ ਰੁਕੇ, ਕੀ ਕਹਿਣਾ ਚਾਹੁੰਦੇ?
ਜੀ, ਆਉਂਦਿਆਂ ਨੂੰ ਸਾਰੇ ਪੰਜਾਬ ਦੇ ਵਿੱਚ ਕਿਤੇ ਮਰਜ਼ੀ ਰੁਕ ਸਕਦੇ ਆ, ਡੈਮੋਕ੍ਰੇਸੀ ਹੈ ਇਹ, ਪਰ ਦੇਖੋ, ਫਤਵਾ ਲੋਕਾਂ ਨੇ ਦੇਣਾ ਹੈ ਔਰ ਲੋਕਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਲੋਕ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦੇਣਗੇ।
ਮੈਮ, ਵੈਸਟ ਦੇ ਵਿੱਚ ਬਹੁਤ ਜ਼ਿਆਦਾ ਨਰਕ ਦੀ ਜ਼ਿੰਦਗੀ ਬਤੀਤ ਕਰ ਰਹੇ ਲੋਕ, ਉੱਥੇ ਕਿਵੇਂ ਦੇਖਦੇ ਹੋ, ਜਿੱਤ ਜਾਂਦੇ ਕਿਵੇਂ ਦਾ ਮਾਹੌਲ ਬਣ ਸਕਦਾ?
ਦੇਖੋ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੀ ਜ਼ਿੰਮੇਵਾਰੀ ਸੀ ਲੋਕਾਂ ਨੂੰ ਬੇਸਿਕ ਇਨਫਰਾਸਟ੍ਰਕਚਰ ਦੇਣ ਦੀ, ਤੇ ਜੋ ਉਹਨਾਂ ਦੀਆਂ ਨਾਕਾਮਯਾਬੀਆਂ ਹੈ, ਉਹਦਾ ਜਵਾਬ ਆਉਣ ਵਾਲੀ 10 ਤਰੀਕ ਨੂੰ ਲੋਕ ਦੇ ਦੇਣਗੇ।
ਮੈਮ, ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਕੱਲ ਤੁਹਾਨੂੰ ਪਤਾ ਵਾ ਉੱਥੇ ਲੁਧਿਆਣੇ ਦੇ ਵਿੱਚ ਇੱਕ ਵਾਰ ਕਿਤੇ, ਕਿਵੇਂ ਦੇਖਦੇ?
ਇਹ ਆਮ ਆਦਮੀ ਪਾਰਟੀ ਨੇ ਜੋ ਅਮਨ ਕਾਨੂੰਨ ਦੀ ਸਥਿਤੀ ਦਾ ਸੱਤਿਆਨਾਸ਼ ਕਰਤਾ ਹੈ, ਇਹ ਉਹਦੀ ਇੱਕ ਐਗਜ਼ਾਮਪਲ ਹੈ ਲੁਧਿਆਣੇ ਦਾ ਵਾਰ।
Thank you ma'am. ਜਿਹੜਾ ਕਹਿ ਰਹੇ ਕਿ ਲਾਅ ਐਂਡ ਆਰਡਰ ਦਾ ਬਿਲਕੁਲ ਹੀ ਬੇੜਾ ਗਰਕ ਹੋ ਚੁੱਕਾ ਵਾ ਪੰਜਾਬ ਦੇ ਵਿੱਚ। ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਤੇ ਆਸ ਕਰ।